ਬੇਟਾ, ਅੱਜ ਤੁਹਾਡਾ ਸਵਾਲ ਹੈਗਾ ਜੀ ਪ੍ਰਸ਼ਨ ਨੰਬਰ ਚੌਂਤੀ, ਕਲਾਸ ਸਤਵੀਂ ਦਾ। ਇੱਕ ਸਮਾਨਾਂਤਰ ਚਤੁਰਭੁਜ ਬਣਾਓ ਜਿਸ ਦੇ ਦੋਨੋਂ ਕਰਨ J ਅਤੇ K ਰੇਖਾ ਦੇ ਬਰਾਬਰ ਅਤੇ ਕਰਨਾਂ ਦੇ ਵਿਚਕਾਰਲਾ ਕੋਣ G ਦਿੱਤਾ ਹੋਇਆ ਹੈ। ਠੀਕ ਹੈ, ਸਭ ਤੋਂ ਪਹਿਲਾਂ ਅਸੀਂ ਇੱਕ ਕਰਨ ਲਵਾਂਗੇ J, ਠੀਕ ਹੈ, ਪੰਜ ਸੈਂਟੀਮੀਟਰ ਲਿਆ ਅਸੀਂ ਔਰ ਇੱਥੇ ਨਾਮ ਦਿੱਤਾ J। ਠੀਕ ਹੈ, ਉਸ ਤੋਂ ਬਾਅਦ ਹੇਠਾਂ ਆਪਾਂ ਇੱਕ ਲਾਈਨ ਲਵਾਂਗੇ। ਠੀਕ ਹੈ, ਇਹ ਵੀ ਇੱਕ ਤਰ੍ਹਾਂ ਦਾ ਕਰਨ ਹੀ ਆ ਔਰ ਇਹਦਾ ਅਸੀਂ ਬਾਅਦ ਵਿੱਚ ਕਰਨਾ ਅਸੀਂ ਅੱਧ। ਠੀਕ ਹੈ, ਜਿਵੇਂ ਤੁਸੀਂ ਦੇਖ ਰਹੇ ਹੋ, ਇਹਦਾ ਅਸੀਂ ਅੱਧ ਕੀਤਾ। ਠੀਕ ਹੈ, ਇਹ ਦੋਨੋਂ ਕਰਨ ਹੀ ਨੇ, ਠੀਕ ਹੈ, ਸਮਾਨਾਂਤਰ ਚਤੁਰਭੁਜ ਦੇ। ਠੀਕ ਹੈ, ਇਹ ਪੰਜ ਸੈਂਟੀਮੀਟਰ ਦੇ ਬਰਾਬਰ ਆਪਾਂ ਏ ਸੀ ਲਵਾਂਗੇ। ਠੀਕ ਹੈ, ਕਰਨ ਜਿਹੜਾ ਅਸੀਂ ਲਿਆ ਵਾ ਜੇ, ਉਹਦੇ ਬਰਾਬਰ ਅਸੀਂ ਪੰਜ ਸੈਂਟੀਮੀਟਰ ਕਰਨ ਲੈ ਲਿਆ ਸੀ। ਠੀਕ ਹੈ, ਔਰ ਇਹਦਾ ਅਸੀਂ ਅੱਧ ਕਰਨਾ ਹੁਣ। ਠੀਕ ਹੈ, ਕੰਪਾਸ ਖੋਲ੍ਹੀ ਆ ਔਰ ਚਾਪ ਲਗਾਈ ਆ। ਠੀਕ ਹੈ, ਔਰ ਇਸੇ ਤਰੀਕੇ ਨਾਲ ਦੂਸਰੇ ਪੁਆਇੰਟ ਤੇ ਕੰਪਾਸ ਰੱਖ ਕੇ ਆਪਾਂ ਇਹਦਾ ਅੱਧ ਕੀਤਾ। ਔਰ ਜਿਵੇਂ ਕੁਐਸਚਨ ਵਿੱਚ ਦੱਸਿਆ ਸੀਗਾ ਵੀ ਇੱਕ ਕੋਣ ਵੀ ਦਿੱਤਾ, ਕਰਨ ਵਿੱਚ ਦੇ ਵਿਚਕਾਰਲਾ ਕੋਣ। ਠੀਕ ਹੈ, ਅਸੀਂ ਇੱਥੇ ਕੋਣ ਬਣਾ ਰਹੇ ਹਾਂ। ਠੀਕ ਹੈ, ਸਿੰਪਲ ਦੋ ਲਾਈਨਾਂ ਨੂੰ ਆਪਸ ਦੇ ਵਿੱਚ ਮਿਲਾ ਕੇ ਇੱਕ ਜਗ੍ਹਾ ਤੇ ਤੇ ਕੰਪਾਸ ਖੋਲ੍ਹ ਕੇ ਆਪਾਂ ਇੱਕ ਚਾਪ ਲਗਾ ਦੇਣੀ। ਠੀਕ ਹੈ, ਇਹਦਾ ਨਾਮ ਰੱਖਣਾ ਜੀ ਜੀ, ਔਰ ਇਹਦੇ ਬਰਾਬਰ ਹੀ ਆਪਾਂ ਇਹਦੇ ਸੈਂਟਰ ਦੇ ਵਿੱਚ ਕੋਣ ਬਣਾਵਾਂਗੇ। ਤਾਂ ਤੁਸੀਂ ਦੇਖ ਸਕਦੇ ਹੋ ਵੀ ਕੰਪਾਸ ਲਈ ਆਪਾਂ ਚਾਪ ਲਗਾਈ ਔਰ ਫਿਰ ਅਸੀਂ ਇਹਦੇ ਦੇਖਣਾ ਵੀ ਕੰਪਾਸ ਕਿੰਨੀ ਚੌੜੀ ਹੈਗੀ ਆ, ਔਰ ਇਸੇ ਤਰੀਕੇ ਨਾਲ ਆਪਾਂ ਇੱਕ ਚਾਪ ਲਗਾ ਦੇਣਾ ਔਰ ਸੈਂਟਰ ਦੇ ਵਿੱਚੋਂ ਆਪਾਂ ਮਿਲਾ ਦੇਣੀ ਹੈ। ਇਹਦਾ ਕੇ ਹੈ ਪੁਆਇੰਟ। ਠੀਕ ਹੈ, ਫਿਰ ਇਹਦੇ ਅੱਧ ਜਿੰਨੀ ਜਿਹੜਾ ਅਸੀਂ ਕਰਨ ਲਿਆ ਸੀਗਾ, ਠੀਕ ਹੈ, ਇਹਦੇ ਅੱਧ ਦੇ ਬਰਾਬਰ ਅਸੀਂ ਇਸ ਸੈਂਟਰ ਪੁਆਇੰਟ ਤੋਂ ਉੱਪਰ ਵਾਲੇ ਪਾਸੇ ਤੇ ਹੇਠਾਂ ਵਾਲੇ ਪਾਸੇ ਜਿੱਥੇ ਆਪਾਂ ਇੱਕ ਕੋਣ ਲਿਆ ਸੀਗਾ, ਔਰ ਇਹਨਾਂ ਨੂੰ ਅਸੀਂ ਪੁਆਇੰਟ ਦੇਣਾ B, D, A ਔਰ C, ਔਰ ਇਹਨਾਂ ਨੂੰ ਹੀ ਆਪਸ ਦੇ ਵਿੱਚ ਮਿਲਾ ਦੇਣਾ। ਇਸ ਤਰ੍ਹਾਂ ਸਾਡਾ ਇੱਕ ਸਮਾਨਾਂਤਰ ਚਤੁਰਭੁਜ ਤਿਆਰ ਹੈ, ਜਿਹਦੇ ਆਪਾਂ ਦੋ ਕਰਨ ਲਏ ਸੀਗੇ J ਔਰ K, ਔਰ ਰੇਖਾ ਦੇ ਬਰਾਬਰ ਜਿਹੜਾ ਕਰਨਾਂ ਵਿਚਕਾਰਲਾ ਕੋਣ ਸੀਗਾ G ਲਿਆ ਸੀਗਾ। ਸਾਰਿਆਂ ਦੀ ਸਹਾਇਤਾ ਨਾਲ ਇਸ ਤਰ੍ਹਾਂ ਆਪਾਂ ਇੱਕ ਸਮਾਨਾਂਤਰ ਚਤੁਰਭੁਜ ਤਿਆਰ ਕਰਾਂਗੇ। ਠੀਕ ਹੈ, ਔਰ then ਅਸੀਂ ਇਹਨਾਂ ਨੂੰ ਪੁਆਇੰਟਿੰਗ ਕਰ ਦਿਆਂਗੇ।